ਪੀੜ੍ਹੀਆਂ ਤੋਂ ਮੁਸੀਬਤਾਂ ਵਿੱਚ ਘਿਰੇ ਕਿਸਾਨ ਉੱਤੇ ਹੋਰ ਬਿਪਤਾ ਆ ਪਈ। ਦੋ ਰੋਂਦੇ-ਕੁਰਲਾਉਂਦੇ ਬੱਚਿਆਂ ਨੂੰ ਛੱਡ ਕੇ ਘਰਵਾਲੀ ਨਰਕੀ ਜ਼ਿੰਦਗੀ ਤੋਂ ਹਮੇਸ਼ਾ ਲਈ ਛੁਟਕਾਰਾ ਪਾ ਗਈ। ਖ਼ੂਨ ਦੇ ਰਿਸ਼ਤੇ ਵਾਲੇ ਸਾਕ-ਸਬੰਧੀਆਂ ਨੇ ਉਹਦੀ ਭਲਾਈ ਕਰਨ ਵਾਸਤੇ ਹੋਰ ਰਿਸ਼ਤਾ ਕਰਾ ਦਿੱਤਾ। ਮਤਰੇਈ ਮਾਂ ਦੇ ਚਰਨ ਪੈਣੇ ਮੌਤ ਮੁਕਾਬਲੇ ਵੱਧ ਖ਼ਤਰਨਾਕ ਸੀ। ਮਾਸੂਮ ਬੱਚਿਆਂ ਨੂੰ ਆਪਣੀ ਮਾਂ ਤੇ ਦੂਜੀ ਮਾਂ ਵਿੱਚ ਮਮਤਾ ਦਾ ਕੀ ਫ਼ਰਕ ਪਤਾ ਸੀ? ਪਰ ਹੈਰਾਨੀ ਦੀ ਗੱਲ ਇਹ ਕਿ ਬਾਪ ਦੇ ਬਦਲਦੇ ਸੁਭਾਅ ਅਤੇ ਨਿਗਾਹ ਨੂੰ ਆਪੇ ਸਮਝ ਗਏ। ਦੋ ਸਾਲ ਦੀ ਭੈਣ ਮਾਰ ਖਾਂਦੀ-ਖਾਂਦੀ ਆਖ਼ਰ ਇੱਕ ਸਾਲ ਦੇ ਵੀਰ ਨੂੰ ਖਿਡਾਉਣਾ ਦੁਲਾਰਨਾ ਸਿੱਖ ਗਈ। ਹੰਝੂਆਂ ਵਿੱਚ ਮਤਰੇਈ ਮਾਂ ਦੀ ਖਿਝ, ਮਾਰ-ਕੁੱਟ ਦੌਰਾਨ ਪਤਾ ਨਾ ਲੱਗਾ ਕਿਵੇਂ ਸਾਲ ਬੀਤ ਗਿਆ। ਭੈਣ ਤਿੰਨ ਸਾਲ ਦੀ ਹੋ ਗਈ ਤੇ ਭਾਈ ਦੋ ਸਾਲ ਦਾ ਹੋ ਗਿਆ। ਭੈਣ-ਭਾਈ ਦੀਆਂ ਦਿਨ-ਰਾਤ ਬਰਸ ਬਰਸਦੀਆਂ ਅੱਖਾਂ ਦੇਖ ਕੇ ਬਰਸਾਤ ਵੀ ਬਰਸਣੋਂ ਡਰ ਗਈ। ਕਿਸਾਨ ਦੀਆਂ ਭੁੱਖੀਆਂ-ਪਿਆਸੀਆਂ ਅੱਖਾਂ ਹਰ ਵਕਤ ਖਾਲੀ ਅਸਮਾਨ ਵੱਲ ਵੇਖਦੀਆਂ ਰਹਿੰਦੀਆਂ, ਕਦਰੇ ਕਿਧਰੇ ਬੱਦਲਾਂ ਦੇ ਦਰਸ਼ਨ ਹੋ ਜਾਣ। ਖੂਹ ਵਿਚਲਾ ਪਾਣੀ ਵੀ ਤਾਂ ਬੱਦਲਾਂ ਦੇ ਸਹਾਰੇ ਹੀ ਟਿਕਦਾ। ਖੂਹ ਦਾ ਪਾਣੀ ਮੁੱਕ ਗਿਆ, ਪਰ ਬਾਣੀਏ ਦਾ ਵਿਆਜ ਚੱਲਦਾ ਰਿਹਾ। ਕਿਸਾਨ ਦੀਆਂ ਅੱਖਾਂ ਬਰਸਣ ਲੱਗ ਪਈਆਂ, ਅੱਖਾਂ ਦਾ ਪਾਣੀ ਸੁੱਕ ਗਿਆ। ਫਿਰ ਕਿਸਾਨ ਮੁਸੀਬਤਾਂ ਦੀ ਅੱਗ ਵਿੱਚ ਝੁਲਸਣੋਂ ਕਿਵੇਂ ਬਚ ਸਕਦਾ ਸੀ? ਮਾਂ-ਬਾਪ ਨੇ ਆਪਸ ਵਿੱਚ ਸਲਾਹ-ਮਸ਼ਵਰਾ ਕਰਕੇ ਮਾਲਵੇ ਵੱਲ ਜਾਣ ਦਾ ਮਨ ਬਣਾਇਆ। ਸਾਊ ਵਿਹਾਰ, ਸ਼ਿਸ਼ਟਾਚਾਰ ਜਾਂ ਦਿਖਾਵੇ ਵਰਗੀਆਂ ਫਾਲਤੂ ਗੱਲਾਂ ਵਾਸਤੇ ਮਾਂ ਕੋਲ ਤਾਂ ਵਿਹਲ ਹੈ ਨਹੀਂ ਸੀ। ਕੌੜੇ ਬੋਲਾਂ ਵਿੱਚ ਆਪਣੇ ਦਿਲ ਦੀ ਗੱਲ ਪਤੀ ਨੂੰ ਕਹਿ ਤੀ। ਕਹਿੰਦੀ, "ਇਹਨਾਂ ਜਮਦੂਤਾਂ ਨੂੰ ਨਾਲ ਲੈ ਕੇ ਨਹੀਂ ਮਾਲਵੇ ਵਿੱਚ ਜਾਣਾ ਅਸੀਂ। ਇੱਥੇ ਹੀ ਇਹਨਾਂ ਨੂੰ ਮਾਰ-ਮੂਰ ਕੇ ਖਿਸਕੀਏ ਤਾਂ ਹੀ ਠੀਕ ਰਹੂਗਾ।" ਘਰਵਾਲੀ ਦੇ ਲੱਛਣ ਜਾਣਦੇ ਹੋਏ ਵੀ ਉਹਦੇ ਮੂੰਹ ਵਿੱਚੋਂ ਇਹੋ ਜਿਹੀ ਅਣਹੋਣੀ ਗੱਲ ਸੁਣ ਕੇ ਇੱਕ ਵਾਰ ਤਾਂ ਕਿਸਾਨ ਸੁੰਨ ਹੋ ਗਿਆ। ਇਹ ਕੋਈ ਡਰਾਉਣਾ ਸੁਫ਼ਨਾ ਹੈ ਕਿ ਆਲ-ਜਲਾਲ ਦੀ ਭੁਲੇਖਾ ਹੀ ਹੈ? ਨਹੀਂ, ਸਾਹਮਣੇ ਦਿਸਦੀ ਸੱਚਾਈ ਹੈ। ਫਿਰ ਅਣਸੁਣੀ ਜਾਂ ਅਣਦੇਖੀ ਕਿਵੇਂ ਕਰ ਸਕਦਾ ਸੀ? ਚਾਹੁੰਦਾ ਹੋਇਆ ਵੀ ਸਿਰ ਤੋਂ ਪੈਰਾਂ ਤੀਕ ਕੰਬ ਗਿਆ। ਕੀ ਪਤਾ ਇਹੋ ਜਿਹੀ ਬਿਜਲੀ ਕਿਸੇ ਉੱਤੇ ਕਦੋਂ ਕੜਕ ਪਏ। ਸਹਿਜ ਮਤੇ ਹੀ ਦਿਖਾਵਾ ਕਰਦਿਆਂ ਅਟਕ-ਅਟਕ ਕੇ ਬੋਲਿਆ, "ਕੀ ਕਹਿ ਰਹੀ ਐਂ ਤੂੰ? ਗੁੱਸਾ ਆ ਜਾਵੇ ਤਾਂ ਮੈਨੂੰ ਸੁਣੀ ਹੋਈ ਗੱਲ ਸਮਝ ਨਹੀਂ ਪੈਂਦੀ। ਆਪਣੇ ਜੰਮੇ-ਜਾਏ ਬੱਚਿਆਂ ਉੱਪਰ ਇਹ ਕਹਿਰ ਕਿਵੇਂ ਢਾਵਾਂ?" ਪਰ ਮਤਰੇਈ ਤਾਂ ਪੂਰੇ ਹੋਸ਼ੋ-ਹਵਾਸ ਵਿੱਚ ਸੀ। "ਸੋਚ-ਵਿਚਾਰ ਮਗਰੋਂ ਹੀ ਇਸ ਨਤੀਜੇ ਉੱਪਰ ਪਹੁੰਚੀ ਆਂ। ਆਪਣੇ ਸੁੱਖ ਤੋਂ ਬਿਨਾਂ ਹੋਰ ਕਿਸੇ ਦੀ ਲੋੜ ਨਹੀਂ। ਮਾਨਵੀ ਸੰਸਾਰਕ ਅਕਸਰ ਬੇਰਹਿਮ ਹੁੰਦੇ ਐ। ਫਿਰ ਵਿਚਾਰੀ ਕੀ ਕਰਦੀ ਮੈਂ?" ਉਸ ਨੂੰ ਕੋਈ ਅਣਹੋਣੀ ਨਹੀਂ ਦਿਸੀ। ਉਸ ਨੇ ਸਲਾਹ ਦਿੱਤੀ, "ਤੈਨੂੰ ਤਾਂ ਹੱਥ ਲਾਉਣ ਦੀ ਵੀ ਲੋੜ ਨਹੀਂ। ਮੈਂ ਆਪਣੀ ਅਕਲਮੰਦੀ ਨਾਲ ਸਾਰਾ ਕੁਝ ਨਿਬੇੜ ਦੂੰਗੀ।" ਅਸਮਾਨ ਉੱਪਰ ਕੋਈ ਅਸਰ ਨਹੀਂ ਸੀ। ਧੁੱਪ ਬੇਚੈਨ ਹੋਈ ਪਈ ਸੀ। ਹਵਾ ਆਪਣੀ ਮਸਤੀ ਵਿੱਚ ਵਗ ਰਹੀ ਸੀ। ਬਾਪ ਦੇ ਸਾਹਾਂ ਨੂੰ ਕੁਝ ਤਕਲੀਫ਼ ਤਾਂ ਜ਼ਰੂਰ ਹੋਈ, ਜਿਵੇਂ ਗਲੇ ਵਿੱਚ ਕੁਝ ਫਸ ਜਾਏ। ਸਹਿਮਤ ਹੁੰਦਿਆਂ ਕਿਹਾ, "ਇਸ ਕਰਤੂਤਾਂ ਵਾਸਤੇ ਮੈਥੋਂ ਤਾਂ ਤੂੰ ਮੈਨੂੰ ਤਾਂ ਨਾ ਕਹੀਂ। ਕਮਜ਼ੋਰ ਐ ਮੇਰਾ ਦਿਲ, ਤੇਰੇ ਜਿੰਨੀ ਹਿੰਮਤ ਹੈ ਨਹੀਂ ਮੇਰੇ 'ਚ। ਫਿਰ ਸਿਰ ਉੱਪਰ ਸੋਲਾਂ ਹੱਥਾਂ ਹੱਥ ਦੇ ਸੂਤ ਦਾ ਭਾਰ ਕਿਉਂ ਚੱਕੀ ਫਿਰਦਾ? ਹੱਥਾਂ ਵਿੱਚ ਚੂੜੀਆਂ ਪਾ ਲਾ, ਲਹਿੰਗਾ ਪਾ ਲਾ, ਓੜ੍ਹਨੀ ਓੜ੍ਹ ਲਾ। ਗਲਤੀ ਮੇਰੀ ਐ, ਮੈਂ ਜੋ ਪੁੱਛ ਬੈਠੀ। ਲੱਗ ਗਿਆ ਪਤਾ ਬਹਾਦਰੀ ਦਾ ਤੇਰੀ ਦਾ।" ਇਹ ਬੋਲ ਸੁਣਾ ਕੇ ਘਰਵਾਲੀ ਪੂਰੇ ਰੋਹਬ ਨਾਲ ਝੌਂਪੜੀ ਵੱਲ ਤੁਰੀ। ਪਤੀ ਨੇ ਹੌਸਲਾ ਕਰਕੇ ਉਸ ਦਾ ਹੱਥ ਫੜਿਆ। ਕੰਬਦੀ ਆਵਾਜ਼ ਵਿੱਚ ਬੋਲਿਆ, "ਭਲੀ ਮਾਣਸੇ, ਇਹਨਾਂ ਬੱਚਿਆਂ 'ਤੇ ਨਾ ਸਹੀ, ਮੇਰੇ ਉੱਪਰ ਥੋੜ੍ਹਾ ਜਿਹਾ ਰਹਿਮ ਕਰ। ਇਹ ਬਾਲ ਹੱਤਿਆ ਕਰਨ ਦਾ ਕਲੰਕ ਆਪਣੇ ਮੱਥੇ ਉੱਤੇ ਕਿਉਂ ਮੜ੍ਹੀ ਜਾਂਦੀ ਐਂ? ਮੇਰਾ ਕਹਿਣਾ ਮੰਨ, ਇੱਕ ਜੁਗਤ ਦੱਸਾਂ?" ਘਰਵਾਲੀ ਨੇ ਲਿਪਾ-ਪੋਚੀ, ਨਰਮੀ, ਲਿਹਾਜ਼ ਵਰਗੀਆਂ ਫਜ਼ੂਲ ਗੱਲਾਂ ਸਿੱਖੀਆਂ ਹੀ ਨਹੀਂ ਸੀ। ਮੁੜ ਕੇ ਕਿਹਾ, "ਆਪਣੀ ਜੁਗਤ ਆਪਦੇ ਕੋਲੇ ਰੱਖ। ਇਹਨਾਂ ਸਪੋਲੀਆਂ ਨੂੰ ਤਾਂ ਮੈਂ ਹੀ ਸਾਂਭੂੰਗੀ।" ਪਤੀ ਨੇ ਸਫ਼ਾਈ ਦਿੰਦਿਆਂ ਕਿਹਾ, "ਨਾਲ ਲਿਜਾਣ ਦੀ ਗੱਲ ਮੈਂ ਕਦੋਂ ਕਰਦਾਂ? ਇਹਨਾਂ ਬੇਭਾਗਿਆਂ ਤੋਂ ਖਹਿੜਾ ਵੀ ਛੁੱਟੇ, ਹੱਤਿਆ ਦਾ ਪਾਪ ਵੀ ਨਾ ਲੱਗੇ। ਇੱਕ ਉਪਾਅ ਦੱਸਾਂ ਤਾਂ ਜੇ ਤੂੰ ਮੰਨੇਂਗੀ?" ਇੱਧਰ-ਉੱਧਰ ਝਾਕਦੀ ਹੋਈ ਬੋਲੀ, "ਕੁਝ ਕਹੋ ਤਾਂ ਪਤਾ ਲੱਗੇ। ਮੰਨਣ ਵਾਲੀ ਗੱਲ ਹੋਈ ਮੰਨ ਲੂੰਗੀ। ਦੱਸ, ਤੇਰਾ ਆਖਾ ਕਦੇ ਮੈਂ ਮੋੜਿਆ? ਤੇਰੀ ਕਰਨੀ ਤਾਂ ਤੂੰ ਕਰੇਂਗਾ ਹੀ। ਹੈਂ, ਮੇਰੇ ਘਰ ਦੀ ਤੂੰ ਲਛਮਣੀ ਲਛਮੀ ਐਂ, ਸਾਡਾ ਸਭ ਦਾ ਭਲਾ ਹੀ ਸੋਚੇਂਗੀ ਤੂੰ। ਹੋਰ ਕੌਣ ਸੋਚੂਗਾ ਜੇ ਤੂੰ ਨਹੀਂ ਸੋਚੇਂਗੀ ਤਾਂ? ਐਂ ਕਰ, ਅੱਠ ਦਸ ਰੋਟੀਆਂ ਗੁੜ ਨਾਲ ਸਾਰਾ ਕੰਮ ਸਿੱਧਾ ਹੋ ਜੂਗਾ। ਆਪਾਂ ਅੱਜ ਹੀ ਮਾਲਵੇ ਜਾ ਸਕਦੇ ਹਾਂ, ਕੋਈ ਮੁਸ਼ਕਲ ਗੱਲ ਨਹੀਂ। ਅੰਦਰ ਗੁੜ ਤੇ ਰੋਟੀਆਂ ਰੱਖ ਕੇ ਬਾਹਰੋਂ ਇਹਨਾਂ ਨੂੰ ਕੁੰਡਾ ਲਾ ਕੇ ਅਤੇ ਆਪਾਂ ਬਿਧਮਤ ਬਿਧਮਾਤਾ ਦੇ ਹਵਾਲੇ ਕਰਕੇ ਚਲੇ ਜਾਵਾਂਗੇ। ਮਾੜਾ ਮੋਟਾ ਲਾਡ ਪਿਆਰ ਕਰਦਿਆਂ ਤੂੰ ਇਹਨਾਂ ਨੂੰ ਕਹਿ ਦੀਂ ਵੀ ਦਿਹਾੜੀ ਕਰਨ ਚੱਲੇ ਹਾਂ, ਸ਼ਾਮ ਨੂੰ ਵਾਪਸ ਆ ਜਾਂਗੇ। ਕੁਝ ਦਿਨ ਉਡੀਕਣ ਉਡੀਕਣਗੇ, ਸਾਡਾ ਰਸਤਾ ਦੇਖੀ ਜਾਣਗੇ, ਭੁੱਖੇ ਪਿਆਸੇ ਸੁੱਕ ਕੇ ਆਪੇ ਪਿੰਜਰ ਹੋ ਜਾਣਗੇ। ਪੁਚਕਾਰ ਕੇ ਜਾਈਂ ਤਾਂ ਰੋਣਗੇ ਵੀ ਘੱਟ। ਦੱਸ ਕਿਵੇਂ ਲੱਗੀ ਵਿਉਂਤ?" ਸਵੇਰੇ ਦੇ ਕੱਚੇ ਦੁੱਧ ਵਰਗੀ ਧੁੱਪ ਪਹਿਲਾਂ ਵਾਂਗ ਮੁਸਕਰਾਉਂਦੀ ਰਹੀ। ਹਵਾ ਅਠਖੇਲੀਆਂ ਕਰਦੀ ਰਹੀ। ਗੁਲਾਬੀ ਅਸਮਾਨ ਉਵੇਂ ਹੀ ਸ਼ਾਂਤ ਸੀ। ਘਰਵਾਲੀ ਨੇ ਖੁਸ਼ ਹੋ ਕੇ ਫੈਸਲਾ ਦਿੱਤਾ, "ਪਹਿਲੀ ਵਾਰੀ ਤੇਰੇ ਮੂੰਹੋਂ ਕੋਈ ਅਕਲ ਦੀ ਗੱਲ ਸੁਣੀ ਹੈ।" ਪਤੀ ਨੇ ਕਿਹਾ, "ਤੇਰੇ ਨਾਲ ਰਹਿਣ ਕਰਕੇ ਮੈਨੂੰ ਵੀ ਥੋੜ੍ਹੀ ਬਹੁਤ ਅਕਲ ਆ ਗਈ ਹੈ।" ਗਿੱਦੜ ਵੀ ਪ੍ਰਸ਼ੰਸਾ ਕਰੇ, ਸ਼ੇਰ ਖੁਸ਼ ਹੋ ਜਾਂਦਾ। ਉਹ ਤਾਂ ਫਿਰ ਵੀ ਔਰਤ ਜਾਤ ਸੀ। ਬੁਝੀ-ਬੁਝੀ ਚਾਲ ਨਾਲ ਉਹਨੇ ਝੌਂਪੜੀ ਅੰਦਰ ਜਾ ਕੇ ਸਕੀ ਮਾਂ ਵਾਂਗ ਮਤਰੇਈ ਬੱਚਿਆਂ ਨਾਲ ਲਾਡ ਜਿਹਾ ਕੀਤਾ। ਚੁੰਨੀ ਦੇ ਪੱਲੇ ਨਾਲ ਅੱਖਾਂ ਵੀ ਪੂੰਝੀਆਂ। ਮਹਿੰਦੀ ਰੰਗੇ ਹੱਥਾਂ ਨਾਲ ਮੂੰਹ ਧੋਏ, ਅੱਖਾਂ ਵਿੱਚ ਸੁਰਮਾ ਪਾਇਆ। ਗੁੜ ਵਰਗੇ ਮਿੱਠੇ ਬੋਲ ਬੋਲੇ, "ਇੰਨਾ ਕੁ ਕਰਨ ਨਾਲ ਜੇ ਇਹਨਾਂ ਦੁਸ਼ਟਾਂ ਤੋਂ ਖਹਿੜਾ ਛੁੱਟ ਜੇ।"
ਜਿਸ ਨੇ ਆਪਣੇ ਸਕੇ ਬੱਚਿਆਂ ਨਾਲੋਂ ਨਾਤਾ ਤੋੜ ਲਿਆ, ਉਹਨੂੰ ਸਿੱਧਾ ਕਰਨ ਵਿੱਚ ਕੀ ਔਖ ਹੋਊਗੀ? ਔਰਤ ਨੂੰ ਇਹੋ ਜਿਹਾ ਤਾਬੇਦਾਰ ਸਿੱਧਾ ਸਾਦਾ ਪਤੀ ਬੜੀ ਮੁਸ਼ਕਲ ਨਾਲ ਹੀ ਮਿਲਦਾ ਹੈ। ਪੰਜ ਸੱਤ ਰੋਟੀਆਂ, ਗੁੜ ਛਾਬੇ ਵਿੱਚ, ਇੱਕ ਕਸੋਰਾ ਪਾਣੀ ਦਾ ਓਪਰੇ ਦਿਲ ਨਾਲ ਰੱਖ ਦਿੱਤਾ। ਪਿਤਾ ਦਾ ਦਿਲ ਬੇਚੈਨ ਹੋਇਆ, ਕਹਿੰਦਾ, ਪੰਜ ਚਾਰ ਰੋਟੀਆਂ ਹੋਰ ਨਹੀਂ ਰੱਖ ਦਿੰਦੇ, ਨਾਲੇ ਥੋੜ੍ਹਾ ਜਿਹਾ ਗੁੜ ਹੋਰ ਰੱਖ ਦਿੰਦੇ, ਠੀਕ ਨਾ ਹੁੰਦਾ? ਕੀ ਭੋਲੀਆਂ ਗੱਲਾਂ ਕਰ ਰਿਹਾ, ਜਿੰਨਾ ਚਿਰ ਹੈਂ ਜ਼ਿਆਦਾ ਆਪਾਂ ਇੱਥੇ ਇਹਨਾਂ ਧਰ ਕੇ ਜਾਵਾਂਗੇ, ਉਹ ਤਾਂ ਸਾਲ ਨਹੀਂ ਮੁੱਕਣਾ। ਅਤੇ ਇਹ ਸਪੋਲੀਏ ਪੰਜ ਦਿਨਾਂ ਵਿੱਚ ਮੈਨੂੰ ਠਿਕਾਣੇ ਲੱਗਣੇ ਚਾਹੀਦੇ ਹੈ। ਲੱਗੀ ਸਮਝ? ਉਹੀ ਗੱਲ, ਦਸ ਦਿਨ ਵਿੱਚ ਟਿਕਾਣੇ ਲੱਗਣ ਤਾਂ ਉਹੀ ਗੱਲ ਹੋ ਜੂਗੀ ਨਾ ਫਿਰ। ਮੈਂ ਚਾਹੁੰਦੀ ਵੀ ਇਹ ਛੇਤੀ ਮਰਨ ਅਤੇ ਫਿਰ ਫਾਲਤੂ ਰਾਸ਼ਨ ਕਾਹਨੂੰ ਬਰਬਾਦ ਕਰਨਾ। ਅਕਲ ਦੀ ਗੱਲ ਕਰਿਆ ਕਰ, ਦਿਮਾਗ ਤਾਂ ਵਰਤਦਾ ਹੀ ਨਹੀਂ। ਪਤੀ ਨੇ ਭੁੱਲ ਮਨਜ਼ੂਰ ਕੀਤੀ, ਸੋਚਿਆ ਇਹ ਆਫਤ ਜੇ ਗੁੱਸੇ ਵਿੱਚ ਆ ਗਈ, ਫਿਰ ਬੱਚਿਆਂ ਨੂੰ ਜੁਦਾਈ ਵੇਲੇ ਕੁੱਟ ਦੇਊਗੀ। ਦਬਕਾਇਆ ਹੋਇਆ ਬਾਪ ਉਹਨਾਂ ਨੂੰ ਹੱਸਦੇ ਖੇਡਦੇ ਛੱਡ ਕੇ ਜਾਣਾ ਚਾਹੁੰਦਾ ਸੀ। ਪਿੱਛੋਂ ਚੀਕ ਚਿਹਾੜਾ ਕਰਦਿਆਂ ਮਰ ਜਾਣ ਤਾਂ ਕੌਣ ਦੇਖੂਗਾ? ਮੌਤ ਕਿਸੇ ਤਰ੍ਹਾਂ ਟਲਣ ਵਾਲੀ ਤਾਂ ਹੈ ਨਹੀਂ ਸੀ। ਇਹਨਾਂ ਨੂੰ ਲਾਡ ਪਿਆਰ ਨਾਲ ਪੁਚਕਾਰ ਕੇ ਚਲੇ ਜਾਈਏ, ਦਿਲ ਨੂੰ ਕੁਝ ਚੈਨ ਮਿਲੂਗਾ। ਘਰ ਵਾਲੀ ਪਤੀ ਦੀ ਗੱਲ ਸਮਝ ਗਈ। ਉਹਦਾ ਦਿਲ ਰੱਖਣ ਲਈ ਦੋਵੇਂ ਬੱਚਿਆਂ ਦਾ ਮੱਥਾ ਚੁੰਮਿਆ, ਗੱਲ੍ਹਾਂ 'ਤੇ ਮਿੱਠੀਆਂ ਲਾਈਆਂ, ਚਾਸ਼ਨੀ ਵਰਗੇ ਮਿੱਠੇ ਬੋਲ ਬੋਲੇ, ਮੇਰੇ ਸਿਆਣੇ ਬੱਚਿਓ, ਆਪਸ ਵਿੱਚ ਲੜਨਾ ਨਹੀਂ, ਰੁੱਸਣਾ ਨਹੀਂ, ਪ੍ਰੇਮ ਨਾਲ ਰਹਿਓ। ਦਿਹਾੜੀ ਕਰਕੇ ਅਸੀਂ ਸ਼ਾਮ ਨੂੰ ਆ ਜਾਂਗੇ। ਦੋ ਛਣਕਣੇ ਲਿਆਵਾਂਗੇ, ਖੂਬ ਖੇਡਿਓ ਉਹਨਾਂ ਨਾਲ। ਛਿੱਕੂ ਵਿੱਚ ਗੁੜ ਰੋਟੀਆਂ ਪਈਆਂ ਅਤੇ ਭੁੱਖ ਲੱਗੀ ਤਾਂ ਖਾ ਲਿਓ, ਪਾਣੀ ਦਾ ਕਸੋਰਾ ਭਰਿਆ ਪਿਆ, ਪਿਆਸ ਲੱਗੀ ਤਾਂ ਪੀ ਲਿਓ। ਮੇਰੇ ਰਾਜ ਦੁਲਾਰਿਓ, ਅਸੀਂ ਬਸ ਆਏ, ਹੁਣ ਜਾਈਏ? ਸਿਰ ਹਿਲਾ ਕੇ ਬੱਚਿਆਂ ਨੇ ਹਾਮੀ ਭਰੀ, ਥੋੜ੍ਹਾ ਕੁ ਮੁਸਕਰਾਏ ਵੀ। ਛਿੱਕੂ ਅਤੇ ਕਸੋਰਾ ਇੰਨੇ ਉੱਚੇ ਟੰਗੇ ਹੋਏ ਸੀ ਕਿ ਹੱਥ ਨਹੀਂ ਸੀ ਪਹੁੰਚਦਾ। ਉਹਨਾਂ ਨੂੰ ਇਸ ਗੱਲ ਦੀ ਵੀ ਸੂਝ-ਬੂਝ ਨਹੀਂ ਸੀ ਕਿ ਛਿੱਕੂ ਦੂਰ ਟੰਗਤਾ। ਜਿਹੜੀ ਚੀਜ਼ ਅੱਖਾਂ ਸਾਹਮਣੇ ਆ, ਉਹ ਲੈਣ ਵਿੱਚ ਕੀ ਰੋਕ, ਲੈ ਲਾਂਗੇ ਅਸੀਂ, ਉਹਨਾਂ ਨੇ ਸੋਚਿਆ। ਮਾਸੂਮ ਬੱਚਾ ਤਾਂ ਚੰਦ ਫੜਨ ਲਈ ਵੀ ਮਚਲ ਪੈਂਦਾ, ਪਰ ਮਾਸੂਮ ਹੁੰਦਿਆਂ ਹੋਇਆਂ ਵੀ ਉਹਨਾਂ ਨੂੰ ਅੱਜ ਮਾਂ ਦਾ ਵਰਤਾਰਾ ਬਹੁਤ ਚੰਗਾ ਲੱਗਿਆ। ਝਿੜਕਾਂ ਦੀ ਥਾਂ ਲਾਡ ਦਰਾਲ ਦੁਲਾਰ ਮਿਲਿਆ, ਇੰਨੀ ਮਿੱਠੀ ਬੋਲੀ, ਥੱਪੜਾਂ ਦੀ ਥਾਂ ਮਿੱਠੀਆਂ ਚੁੰਮੀਆਂ, ਪੂਰੇ ਖੁਸ਼। ਮਾਂ ਨੇ ਕੁੜੀ ਵੱਲ ਦੇਖ ਕੇ ਕਿਹਾ, ਤੂੰ ਵੱਡੀ ਹੈਂ, ਭਾਈ ਦਾ ਖਿਆਲ ਰੱਖੀਂ, ਝਿੜਕੀਂ ਨਾ। ਬਾਹਰੋਂ ਕੁੰਡਾ ਲਾ ਕੇ ਅਸੀਂ ਚੱਲੇ ਆਂ, ਸ਼ਾਮ ਪਈ ਤਾਂ ਆਵਾਂਗੇ, ਮਿਲ ਜੁਲ ਕੇ ਰਹਿਓ ਚੰਗੀ ਤਰ੍ਹਾਂ, ਠੀਕ ਹੈ? ਇਸ ਪਿੱਛੋਂ ਪੱਥਰ ਦਿਲ ਪਿਤਾ ਨੇ ਗੋਦ ਵਿੱਚ ਲੈ ਕੇ ਦੋਵਾਂ ਨੂੰ ਪਿਆਰ ਕੀਤਾ, ਵਾਰ-ਵਾਰ ਚੁੰਮਿਆ, ਮੁਸਕਾਉਣ ਦੀ ਕੋਸ਼ਿਸ਼ ਕੀਤੀ। ਅੱਖਾਂ ਭਰ ਆਈਆਂ, ਗਲਾ ਰੁਕ ਗਿਆ। ਬਾਪ ਦੇ ਚਿਹਰੇ ਦੀ ਇਹ ਰੰਗਤ ਦੇਖ ਕੇ ਕੁੜੀ ਨੇ ਤੋਤਲੇ ਬੋਲ ਨਾਲ ਕਿਹਾ, ਮਾਂ, ਥੋੜ੍ਹਾ ਇੱਧਰ ਦੇਖ, ਬਾਪੂ ਰੋ ਰਿਹਾ, ਸਾਡੀ ਚਿੰਤਾ ਕਰਨ ਦੀ ਲੋੜ ਨਹੀਂ। ਸ਼ਾਮ ਤੱਕ ਅਸੀਂ ਤਾਂ ਇਸੇ ਤਰ੍ਹਾਂ ਖੇਡਦੇ ਕੁੱਦਦੇ ਰਹਾਂਗੇ, ਮੈਂ ਭਾਈ ਨੂੰ ਖੂਬ ਖਿਡਾਊਂਗੀ।
ਪਿਤਾ ਦੀ ਦਾੜ੍ਹੀ ਨਾਲ ਮਾਸੂਮ ਬੱਚਾ ਖੇਡਣ ਲੱਗਾ ਤਾਂ ਘਰ ਵਾਲੀ ਖਿਝ ਗਈ। ਬੋਲੀ, "ਹੁਣ ਸਮਾਂ ਫਜ਼ੂਲ ਨਾ ਗਵਾਓ, ਹੋਰ ਦੇਰ ਕਰਨੀ ਠੀਕ ਨਹੀਂ।" ਝਿੜਕ ਸੁਣ ਕੇ ਕਿਸਾਨ ਨੂੰ ਹੋਸ਼ ਆਈ। ਬੱਚਿਆਂ ਨੂੰ ਗੋਦੀਆਂ ਉਤਾਰਿਆ ਉਤਾਰਿਆ। ਫਿਰ ਜ਼ਿੱਲਤ ਭਰੀ ਆਵਾਜ਼ ਵਿੱਚ ਪਤਨੀ ਨੂੰ ਕਿਹਾ, "ਤੇਰੇ ਅੱਗੇ ਹੱਥ ਜੋੜਦਾਂ, ਭਲੀਏ, ਪੰਜ ਚਾਰ ਰੋਟੀਆਂ ਛਿੱਕੂ ਵਿੱਚ ਹੋਰ ਰੱਖ ਦੇ, ਗੁੜ ਵੀ ਥੋੜ੍ਹਾ ਜਿਹਾ ਹੋਰ ਰੱਖ ਦੇ।" ਪਤੀ ਦੀ ਫਜ਼ੂਲ ਭਾਵੁਕਤਾ ਤੋਂ ਐਤਕਾਂ ਨਾਰਾਜ਼ ਹੋ ਗਈ। ਅੱਖਾਂ ਅੱਡ ਕੇ ਬੋਲੀ, "ਇਹਨਾਂ ਬੇਹੂਦੀਆਂ ਗੱਲਾਂ ਵਿੱਚ ਕੁਝ ਨਹੀਂ ਧਰਿਆ ਪਿਆ। ਆਪਣੇ ਕੋਲ ਵਾਧੂ ਅੰਨ ਨਹੀਂ ਹੈਗਾ ਖ਼ਰਾਬ ਕਰਨ ਨੂੰ। ਇੱਥੇ ਫਾਲਤੂ ਗਾਉਣ ਦਾ ਕੀ ਫਾਇਦਾ? ਇਹੋ ਜਿਹੇ ਪਖੰਡ ਮੈਨੂੰ ਨਹੀਂ ਚੰਗੇ ਲੱਗਦੇ।" ਇੱਛਾ ਨਾ ਹੁੰਦੇ ਹੋਏ ਵੀ ਪਿਤਾ ਦੇ ਮੂੰਹੋਂ ਇਹ ਬੋਲ ਫੁੱਟ ਪਏ, "ਤੈਨੂੰ ਇਹ ਝੂਠਾ ਦਿਖਾਵਾ ਲੱਗਦਾ? ਇਹ ਦੱਸ, ਤੂੰ ਆਪਣੇ ਜੰਮੇ ਜਾਇਆਂ ਨੂੰ ਇਸ ਤਰ੍ਹਾਂ ਛੱਡ ਕੇ ਜਾ ਸਕਦੀ ਐਂ?" ਇਸ ਸਵਾਲ ਦਾ ਜਵਾਬ ਦੇਣ ਵਿੱਚ ਪਤਨੀ ਨੂੰ ਰਤਾ ਦੇਰ ਨਾ ਲੱਗੀ। ਆਮ ਵਾਂਗ ਕਿਹਾ, "ਝੂਠਾ ਦਿਖਾਵਾ ਨਹੀਂ ਤਾਂ ਹੋਰ ਕੀ ਹੈ ਇਹ? ਤੂੰ ਆਪਣੇ ਜੰਮੇ ਜਾਇਆਂ ਨੂੰ ਛੱਡ ਕੇ ਜਾ ਜਾ ਹੀ ਰਿਹੈਂ। ਇਹ ਤਾਂ ਸਮੇਂ-ਸਮੇਂ ਦੀ ਗੱਲਾਂ ਨੇ। ਜਿਹੀ ਹਵਾ ਚੱਲੇ ਉਹੀ ਤੇਹੀ ਓਟ ਮਿਲ ਜਾਂਦੀ ਹੈ। ਵਡੇਰਿਆਂ ਨੇ ਇਹੀ ਸਿੱਖਿਆ ਦਿੱਤੀ ਹੈ। ਇਸ ਵਿੱਚ ਕੀ ਬੁਰਾ ਹੈ? ਪੁਰਖਿਆਂ ਦੀ ਸਿੱਖਿਆ ਦਾ ਕਿੰਨਾ ਕੁ ਅਸਰ ਸੀ ਉਸ 'ਤੇ, ਉਹੀ ਜਾਣੇ। ਪਰ ਘਰ ਵਾਲੀ ਦੀ ਗੱਲ ਟੋਕਣੀ ਵੱਸ ਦੀ ਗੱਲ ਨਹੀਂ ਸੀ। ਬਾਹਰੋਂ ਕੁੰਡਾ ਲੱਗਣ ਦੀ ਆਵਾਜ਼ ਸੁਣੀ ਤਾਂ ਧੀ ਨੇ ਯਾਦ ਕਰਾਉਣ ਲਈ ਜ਼ੋਰ ਦੇਣੇ ਬਾਪੂ ਨੂੰ ਕਿਹਾ, "ਜਲਦੀ ਆਈਓ ਸ਼ਾਮ ਨੂੰ, ਨਾਲੇ ਛਣਕਣੇ ਲਿਆਉਣੇ।" ਗਲ ਵਿੱਚੋਂ ਸ਼ਬਦ ਬਾਹਰ ਲਿਆਉਣੇ ਕਦੇ-ਕਦੇ ਪਹਾੜ ਧੱਕਣ ਜਿੰਨਾ ਔਖਾ ਕੰਮ ਹੁੰਦਾ, ਪਰ ਪਿਤਾ ਨੇ ਕਿਹਾ, "ਹਾਂ ਹਾਂ, ਲਿਆਊਂਗਾ।" ਪਿੱਪਲ ਦੇ ਪੱਤੇ ਖੜਖੜਾਉਂਦੇ ਰਹੇ, ਇੱਧਰ ਪੰਛੀ ਉੱਡਦੇ ਰਹੇ, ਧੁੱਪ ਚਿਲਚਿਲਾਉਂਦੀ ਰਹੀ, ਹਵਾ ਘੁੰਮਦੀ ਰਹੀ। ਕੁਦਰਤ ਦੇ ਨਿੱਤ-ਨੇਮ ਵਿੱਚ ਕੋਈ ਵਿਘਨ ਨਹੀਂ ਪਿਆ। ਸੂਰਜ ਦੀਆਂ ਕਿਰਨਾਂ ਇੱਕ ਦੂਜੀ ਵਿੱਚ ਉਲਝਦੀਆਂ ਰਹੀਆਂ। ਪਤੀ-ਪਤਨੀ ਆਪਣੇ ਰਸਤੇ ਚੱਲਦੇ ਰਹੇ। ਘਰ ਵਾਲੀ ਦੇ ਸਿਰ ਉੱਪਰ ਰਸੋਈ ਦੇ ਨਿੱਕ-ਸੁੱਕ ਦਾ ਟੋਕਰਾ ਸੀ। ਇੱਕ ਅੱਧ ਖੇਸ ਕੰਬਲ ਵੀ ਸੀ। ਮਣ ਸਵਾ ਮਣ ਬੋਝ ਹੋਊਗਾ। ਆਰਾਮ ਨਾਲ ਖੂਹ ਕੋਲੋਂ ਦੀ ਜਾਂਦਿਆਂ ਪਿੱਛੇ ਮੁੜ ਕੇ ਪਤੀ ਨੂੰ ਕਿਹਾ, "ਬੋਝ ਸਾਰਾ ਤਾਂ ਮੇਰੇ ਮੱਥੇ ਉੱਪਰ ਐ, ਪਰ ਤੇਰੇ ਪੈਰ ਜ਼ਮੀਨ ਵਿੱਚ ਕਿਉਂ ਗੱਡੀ ਜਾਂਦੇ ਐ?" ਜਵਾਬ ਦੇਣ ਦੀ ਕੋਸ਼ਿਸ਼ ਤਾਂ ਕੀਤੀ, ਪਰ ਬੋਲਿਆ ਨਹੀਂ। ਕੋਈ ਲਾਵਾ ਅੰਦਰ ਬਾਹਰ ਆਉਣ ਨੂੰ ਚਾਹੁੰਦਾ ਸੀ। ਵਿਆਕੁਲ ਸੀ, ਪਰ ਨਤੀਜੇ ਦੇ ਡਰ ਤੋਂ ਕੰਬ ਗਿਆ। ਤੁਰੰਤ ਮਨ 'ਤੇ ਕਾਬੂ ਕਾਬੂ ਪਾਉਂਦਿਆਂ ਕਿਹਾ, "ਕਿੰਨੀ ਮਿਹਨਤ ਨਾਲ ਖੋਦਿਆ ਸੀ ਇਹ ਖੂਹ। ਛੱਡਣ ਲੱਗਿਆਂ ਦੁੱਖ ਤਾਂ ਹੁੰਦਾ ਹੀ ਐ।" ਪਤਨੀ ਨੇ ਸੁੱਖ ਦਾ ਸਾਹ ਲਿਆ। ਠੰਡੇ ਬੋਲ ਨਾਲ ਕਿਹਾ, "ਮੈਂ ਸੋਚਿਆ ਕੋਈ ਹੋਰ ਗੱਲ ਐ। ਖੂਹ ਵਿੱਚ ਪਾਣੀਓ ਹੀ ਨਹੀਂ ਹੈਗਾ ਤਾਂ ਫਿਰ ਆਪਾਂ ਇੱਥੇ ਕੀ ਕਰਾਂਗੇ ਰਹਿ ਕੇ? ਖਾਲੀ ਖੂਹ ਨੂੰ ਜਿਉਂਦੇ ਜੀਅ ਨਾ ਛੱਡਦੇ, ਫਿਰ ਮਰ ਕੇ ਛੱਡਦੇ। ਲਾਚਾਰੀ ਕੀ ਕੀ ਨਹੀਂ ਕਰਾਉਂਦੀ। ਖੂਹ ਵਿੱਚ ਪਾਣੀ ਨਾ ਹੋਵੇ, ਫਿਰ ਤਾਂ ਉਸ ਵਿੱਚ ਛਾਲ ਵੀ ਨਹੀਂ ਮਾਰੀ ਜਾਂਦੀ।" ਜਾਣੇ ਅਣਜਾਣੇ ਪਿਤਾ ਦੀ ਦੁਖਦੀ ਰਗ ਛਿੜ ਗਈ। ਕਹਿਣ ਲੱਗਾ, "ਹਾਂ, ਤੇਰੀ ਗੱਲ ਤਾਂ ਬਿਲਕੁਲ ਠੀਕ ਐ। ਸਾਰੀ ਮਾਇਆ ਪਾਣੀ ਦੀ ਐ। ਪਾਣੀ ਨੂੰ ਤਾਂ ਬਸ ਪਾਣੀ ਦੀ ਮਾਂ ਨੇ ਜੰਮਿਆ। ਮਰਨਾ ਚੰਗਾ, ਭਗਵਾਨ ਕਿਸੇ ਦਾ ਪਾਣੀ ਨਾ ਖੋਹੇ।" ਗੱਲ ਤਾਂ ਸਹੀ ਮਾਇਨਾ ਸਮਝੀ ਨਹੀਂ। ਹਾਂ ਵਿੱਚ ਹਾਂ ਮਿਲਾਉਂਦਿਆਂ ਬੋਲੀ, "ਪਾਣੀ ਨਾ ਰਿਹਾ ਤਾਂ ਹੀ ਮੁਸੀਬਤ ਝੱਲ ਰਹੇ ਹਾਂ। ਬੱਦਲਾਂ ਨੇ ਵੀ ਜਦੋਂ ਮੂੰਹ ਮੋੜ ਲਿਆ, ਫਿਰ ਮਾਮੂਲੀ ਖੂਹ ਕੀ ਕਰੂਗਾ? ਅਗਲੇ ਸਾਲ ਠੀਕ ਹੋ ਜਾਊਗਾ ਸਾਰਾ ਕੁਛ। ਬੱਦਲ ਰੁੱਸੇ ਰੁੱਸ ਤਾਂ ਜਾਂਦੇ ਨੇ, ਸਦਾ ਲਈ ਨਹੀਂ ਰੁੱਸਦੇ।"
ਇਹ ਸੁੱਕੇ ਖੂਹ ਵੀ ਅਗਲੇ ਚਮਾਸੇ ਦੇਖੀਂ ਖੂਬ ਪਾਣੀ ਨਾਲ ਭਰ ਜਾਣਗੇ। ਅਸੀਂ ਇਹਨਾਂ ਕਮਜ਼ੋਰ ਹੱਥਾਂ ਨਾਲ ਜ਼ਮੀਨ ਸਿੰਜਾਂਗੇ, ਹਰੀਆਂ-ਭਰੀਆਂ ਫਸਲਾਂ ਹੋਣਗੀਆਂ। ਫਸਲਾਂ ਵਿੱਚ ਦਾਣਿਆਂ ਵਾਂਗੂੰ ਮੇਰੀ ਕੁੱਖ ਵੀ ਹਰੀ ਹੋਊਗੀ। ਕਿਲਕਾਰੀਆਂ ਮਾਰਦੇ ਬੱਚੇ ਤੇਰੀ ਗੋਦ ਵਿੱਚ ਖੇਡਣਗੇ, ਤੈਨੂੰ ਬਾਪੂ-ਬਾਪੂ ਕਹਿ ਕੇ ਆਵਾਜ਼ਾਂ ਮਾਰਨਗੇ, ਚੰਬਲਣਗੇ। ਖਿੜੀ-ਖਿੜੀ ਧੁੱਪ ਦੀ ਮੁਸਕਾਨ, ਬੇਪਰਵਾਹ ਵਗਦੀ ਹਵਾ, ਉੱਡਦੀ-ਉੱਡਦੀ ਗਾਉਂਦੀ ਹੋਈ ਪੰਛੀਆਂ ਦੀ ਟੋਲੀ। ਹਿਰਨਾਂ ਦਾ ਝੁੰਡ ਇੱਕ ਪਾਸਿਓਂ ਨਿਕਲਿਆ, ਦੂਜੇ ਪਾਸੇ ਚਲਾ ਗਿਆ। ਰੁਕ-ਰੁਕ ਕੇ ਕਿਸਾਨ ਬੋਲਿਆ, "ਹਾਂ, ਇਹ ਤਾਂ ਹੋਏਗਾ ਹੀ। ਦੁਨੀਆਂ ਵਿੱਚ ਸਭ ਕੁਝ ਮੁੱਕ ਜਾਂਦਾ ਇੱਕ ਦਿਨ, ਆਸ ਨਹੀਂ ਮੁੱਕਦੀ। ਆਸ ਦੇ ਸਹਾਰੇ ਹੀ ਤਾਂ ਸਿਰ ਉੱਪਰ ਅਸਮਾਨ ਅਟਕਿਆ ਹੋਇਆ ਹੈ।" ਪਤਨੀ ਦੇ ਨੇੜੇ ਜਾ ਕੇ ਬੋਲਿਆ, "ਥੱਕ ਗਈ ਹੋਵੇਂਗੀ, ਲਿਆ ਇਹ ਟੋਕਰਾ ਮੈਨੂੰ ਫੜਾ ਦੇ। ਇਸ ਭਾਰ ਦਾ ਤਾਂ ਤੂੰ ਫਿਕਰ ਨਾ ਕਰ।" ਪਤੀ ਨੂੰ ਤਕੜਾ ਕਰਦਿਆਂ ਬੋਲੀ, "ਤੂੰ ਤੇਜ਼ ਕਦਮੀਂ ਮੇਰੇ ਪਿੱਛੇ-ਪਿੱਛੇ ਤੁਰੀ ਚੱਲ। ਮੈਂ ਇੰਨੀ ਛੇਤੀ ਥੱਕਣ ਵਾਲੀ ਨਹੀਂ।" ਤਿੰਨ-ਚਾਰ ਨੇਜ਼ਿਆਂ ਦੀ ਉਚਾਈ 'ਤੇ ਜੰਗਲੀ ਕਾਵਾਂ ਦੀ ਉਡਾਰੀ ਕਤਾਰ ਨੇ ਕਾਂ-ਕਾਂ ਕਰਕੇ ਉਹਨਾਂ ਦੀ ਗੱਲ ਦਾ ਹੁੰਗਾਰਾ ਭਰਿਆ। ਕਿਸਾਨ ਨੇ ਉਹਨਾਂ ਵੱਲ ਦੇਖਿਆ, ਪਰ ਉਹ ਕਿਹੜਾ ਰੁਕਣ ਵਾਲੇ ਸਨ। ਚਲਦੇ-ਚਲਦੇ ਆਕਾਸ਼ ਨੂੰ ਸ਼ਾਮ ਨੇ ਘੇਰ ਲਿਆ। ਦੋਵੇਂ ਬਰੋਟੇ ਦੇ ਰੁੱਖ ਹੇਠ ਆਰਾਮ ਕਰਨ ਲਈ ਬੈਠ ਗਏ। ਪੱਛਮ ਵੱਲ ਸੰਧੂਰੀ ਲਾਲੀ ਫੈਲਣ ਲੱਗੀ। ਓਪਰੇ ਜਿਹੇ ਦਿਲ ਨਾਲ ਕਿਸਾਨ ਬੋਲਿਆ, "ਬੱਚੇ ਉਡੀਕਦੇ ਹੋਣੇ ਐ। ਰਾਤ ਦੇ ਹਨੇਰੇ ਵਿੱਚ ਰੋਣਗੇ, ਚੀਕਣਗੇ। ਕੋਈ ਦਿਆਲੂ ਉਹਨਾਂ ਦੀ ਪੁਕਾਰ ਸੁਣ ਕੇ ਆਪਣੇ ਘਰ ਲੈ ਜਾਏ, ਕਿੰਨਾ ਚੰਗਾ ਹੋਵੇ।" ਪਤਨੀ ਨੂੰ ਹਲਕਾ ਜਿਹਾ ਝਟਕਾ ਲੱਗਿਆ, ਜਿਵੇਂ ਕਿਸੇ ਢੀਠ ਤੰਦਈਏ ਨੇ ਮੱਥੇ ਉੱਤੇ ਡੰਗ ਮਾਰਿਆ ਹੋਵੇ। ਪਲ ਭਰ ਲਈ ਬੇਚੈਨ ਹੋ ਗਈ। ਫਿਰ ਤਿੱਖੇ ਸੁਰ ਵਿੱਚ ਬੋਲੀ, "ਇੰਨੀ ਦੂਰ ਆ ਕੇ ਵੀ ਤੇਰੇ ਦਿਲ ਵਿੱਚ ਉਹੀ ਤਕਲੀਫ਼ ਬੈਠੀ ਐ। ਇੰਨਾ ਲਾਡ ਉਮੜ ਰਿਹਾ ਤਾਂ ਜਾ, ਵਾਪਸ ਚਲਾ ਜਾ। ਹਾਲੇ ਵੀ ਕੁਝ ਨਹੀਂ ਵਿਗੜਿਆ।" ਗਰਦਨ ਹਿਲਾਉਂਦਿਆਂ ਕਿਸਾਨ ਨੇ ਸਫ਼ਾਈ ਦਿੱਤੀ, "ਪਿੱਛੇ ਮੁੜਨ ਦੀ ਗੱਲ ਮੈਂ ਕਦ ਕੀਤੀ ਐ? ਮਨ ਵਿੱਚ ਬੱਚਿਆਂ ਦਾ ਵਿਛੋੜਾ ਸੱਲ ਤਾਂ ਦੇ ਹੀ ਰਿਹਾ ਹੈ ਨਾ। ਹਿੰਮਤ ਕਰਨ ਦੀ ਕੋਸ਼ਿਸ਼ ਕਰਦਾਂ, ਪਰ ਮੁੜ-ਮੁੜ ਕੇ ਯਾਦ ਆਈ ਜਾਂਦੇ ਐ। ਇਹ ਤੇਰੇ ਦਿਲ ਦੀ ਕਮਜ਼ੋਰੀ ਐ।" ਉਂਗਲੀਆਂ ਵਿੱਚ ਪਟਾਕੇ ਕੱਢਦੀ ਹੋਈ ਪਤਨੀ ਬੋਲੀ, "ਇੰਨਾ ਕਮਜ਼ੋਰ ਤਾਂ ਕਬੂਤਰ ਦਾ ਦਿਲ ਨਹੀਂ ਹੁੰਦਾ।" ਟਟੀਹਰੀਆਂ ਦਾ ਜੋੜਾ ਲੰਮੀ ਉਡਾਨ ਭਰਦਾ ਉਹਨਾਂ ਦੇ ਸਿਰ ਉੱਪਰੋਂ ਲੰਘਿਆ। ਇਹਨਾਂ ਪੰਛੀਆਂ ਦੇ ਦਿਲ ਵਿੱਚ ਬੱਚਿਆਂ ਨੂੰ ਮਿਲਣ ਦੀ ਕਿੰਨੀ ਤਾਂਘ ਹੈ। ਆਵਾਜ਼ਾਂ ਕੰਨਾਂ ਨੂੰ ਵਿੰਨ੍ਹਦੀਆਂ ਲੰਘੀਆਂ। ਧੁੰਦਲੀਆਂ ਅੱਖਾਂ ਨਾਲ ਕਿਹਾ, "ਬੱਚਿਆਂ ਖਾਤਰ ਵਾਪਸ ਪਰਤ ਰਹੇ ਨੇ।" ਪਤਨੀ ਨੇ ਉੱਪਰ ਦੇਖਣ ਦੀ ਕੋਸ਼ਿਸ਼ ਵੀ ਨਹੀਂ ਕੀਤੀ। ਪਤੀ ਦੇ ਦਿਲ ਵਿੱਚ ਕੀ ਸੀ, ਪਤਾ ਹੀ ਸੀ। ਬੋਲੀ, "ਪਸ਼ੂ-ਪੰਛੀਆਂ ਨੂੰ ਆਦਮੀਆਂ ਦੀਆਂ ਚਿੰਤਾਵਾਂ ਦੀ ਦਾ ਦੀ ਕੀ ਜ਼ਰੂਰਤ ਹੈ? ਹੈਂ? ਉਹਨਾਂ ਨੂੰ ਨਹੀਂ ਨਾ ਪਤਾ ਕਿ ਸਾਨੂੰ ਕਿਹੜੀਆਂ ਮੁਸੀਬਤਾਂ ਪਈਆਂ ਹੋਈਆਂ। ਦੂਰ ਦੀ ਸੋਚਣ। ਇਹਨਾਂ ਵਿੱਚ ਅਕਲ ਨਹੀਂ ਹੁੰਦੀ। ਇਹਨਾਂ ਨੂੰ ਕੀ ਪਤਾ ਅਗਲਾ ਸਮਾਂ ਕਿਵੇਂ ਸੰਭਾਲਣਾ। ਪਾਣੀ ਭਰ ਕੇ ਰੱਖ ਸਕਦੇ ਐ? ਪਿਆਸ ਲੱਗਣ 'ਤੇ ਪਾਣੀ ਲੱਭਣ ਤੁਰ ਪੈਂਦੇ ਐ। ਆਦਮੀ ਕਸੋਰਿਆਂ, ਘੜਿਆਂ ਵਿੱਚ ਪਾਣੀ ਭਰ ਕੇ ਰੱਖਦਾ, ਖੂਹ ਖੁਦਵਾਉਂਦਾ। ਊਠ, ਹਾਥੀ, ਘੋੜੇ ਆਪਣੇ ਵਾਸਤੇ ਪਾਣੀ ਤਾਂ ਨਹੀਂ ਇਕੱਠਾ ਕਰਦੇ। ਆਦਮੀ ਦੀ ਜ਼ਰੂਰਤ ਲਈ ਭਾਰ ਢੋਂਦੇ ਨੇ ਸਾਡਾ ਉਹ। ਆਪਣੇ ਸੰਘ ਹੇਠ ਬੁਰਕੀ ਉਤਰੇਗੀ ਤਾਂ ਹੀ ਭੁੱਖ ਮਿਟੇਗੀ। ਆਦਮੀ ਦਾ ਦਿਮਾਗ ਮਿਲਿਆ ਤਾਂ ਆਦਮੀ ਵਾਂਗ ਸੋਚੂਗਾ।"
ਪਤੀ ਨੂੰ ਮਨ ਹੀ ਮਨ ਆਪਣੀ ਭੁੱਲ ਦਾ ਅਹਿਸਾਸ ਹੋਇਆ। ਸ਼ਾਮ ਦਾ ਮਟਿਆਲਾ ਹਨੇਰਾ ਸੰਘਣਾ ਹੋ ਗਿਆ। ਉੱਧਰ ਬੱਚਿਆਂ ਨੇ ਹਨੇਰਾ ਹੁੰਦਾ ਦੇਖਿਆ ਤਾਂ ਭਰਾ ਬੋਲਿਆ, "ਸ਼ਾਮ ਪੈਣ ਵਿੱਚ ਕਿੰਨੀ ਦੇਰ ਹੈ ਅਜੇ? ਮਾਂ ਤੇ ਬਾਪੂ ਕਦੋਂ ਆਉਣਗੇ?" ਪੁਚਕਾਰ ਕੇ ਭੈਣ ਨੇ ਕਿਹਾ, "ਸ਼ਾਮ ਤਾਂ ਉਦੋਂ ਹੋਊਗੀ ਜਦੋਂ ਉਹ ਆਉਣਗੇ। ਉਹਨਾਂ ਦੇ ਆਏ ਬਗੈਰ ਸ਼ਾਮ ਕਿਵੇਂ ਹੋ ਸਕਦੀ ਹੈ ਭਲਾ?" ਅੱਧੀ ਰਾਤ ਢਲ ਗਈ। ਫਿਰ ਪੁੱਛਿਆ, "ਸ਼ਾਮ ਹੋ ਗਈ?" ਥਪਥਪਾ ਕੇ ਭੈਣ ਬੋਲੀ, "ਸ਼ਾਮ ਪੈਂਦੀ ਤਾਂ ਮਾਂ ਬਾਪੂ ਨਾ ਆ ਜਾਂਦੇ? ਸ਼ਾਮ ਪੈਣ ਵਿੱਚ ਤਾਂ ਅਜੇ ਬੜੀ ਦੇਰ ਹੈ।" ਇਸ ਝੌਂਪੜੀ ਵਿੱਚ ਪੂਰਾ ਇੱਕ ਸਾਲ ਸ਼ਾਮ ਪਈ ਰਹੀ। ਸ਼ਾਮ ਹੀ ਨਹੀਂ ਪਈ। ਉਹਨਾਂ ਦੋਵੇਂ ਬੱਚਿਆਂ ਦਾ ਵਿਸ਼ਵਾਸ ਸੀ ਕਿ ਜੇ ਸ਼ਾਮ ਪੈ ਜਾਂਦੀ ਤਾਂ ਉਸ ਦੇ ਮਾਪੇ ਜ਼ਰੂਰ ਆਉਂਦੇ। ਛਿੱਕੂ ਵਿੱਚ ਰੋਟੀਆਂ ਤੇ ਗੁੜ, ਕਸੋਰੇ ਵਿੱਚ ਪਾਣੀ। ਪਰ ਬਾਰਾਂ ਮਹੀਨੇ ਕਿਸੇ ਨੂੰ ਨਾ ਭੁੱਖ ਲੱਗੀ, ਨਾ ਪਿਆਸ। ਭੈਣ ਵਾਰ-ਵਾਰ ਕਹਿੰਦੀ, "ਭੁੱਖ ਲੱਗੇ ਤਾਂ ਮੇਰੇ ਵੀਰ ਤੂੰ ਰੋਈਂ ਨਾ, ਛਿੱਕੂ ਵਿੱਚ ਖਾਣਾ ਪਿਆ। ਪਿਆਸ ਲੱਗੇ ਤਾਂ ਤਰਸੀਂ ਨਾ, ਕਸੋਰੇ ਵਿੱਚ ਪਾਣੀ ਪਿਆ।" ਭੈਣ ਦੇ ਲਾਡਲੇ ਵੀਰ ਨੂੰ ਨਾ ਭੁੱਖ ਲੱਗੀ, ਨਾ ਪਿਆਸ, ਨਾ ਉਹ ਕਦੇ ਰੋਇਆ। ਹਾਂ, ਵਾਰ-ਵਾਰ ਭੈਣ ਨੂੰ ਪੁੱਛ ਲੈਂਦਾ, "ਅਜੇ ਸ਼ਾਮ ਹੋਈ ਨਹੀਂ?" ਭੈਣ ਦਾ ਇੱਕੋ ਜਵਾਬ, "ਕਿੱਥੇ ਹੋਈ ਏ ਸ਼ਾਮ? ਸ਼ਾਮ ਹੋ ਜਾਂਦੀ ਤਾਂ ਮਾਂ ਬਾਪੂ ਘਰੇ ਨਾ ਆ ਜਾਂਦੇ?" ਬਾਕੀ ਦੁਨੀਆ ਵਿੱਚ ਤਾਂ ਖੈਰ ਵਕਤ ਸਿਰ ਦਿਨ ਚੜ੍ਹਦਾ, ਸਮੇਂ ਸਿਰ ਸ਼ਾਮ ਪੈ ਜਾਂਦੀ, ਪਰ ਇਹਨਾਂ ਅਨਾਥ ਬੱਚਿਆਂ ਦੀ ਝੌਂਪੜੀ ਵਿੱਚ ਬਾਰਾਂ ਮਹੀਨਿਆਂ ਤੱਕ ਦਿਨ ਲੰਮਾ ਹੀ ਲੰਮਾ ਹੁੰਦਾ ਗਿਆ। ਪੂਰੇ ਇੱਕ ਸਾਲ ਵਿੱਚ ਰੁੱਤਾਂ ਬਦਲੀਆਂ। ਸਾਉਣ ਭਾਦੋਂ ਦੇ ਕਾਲੇ ਬੱਦਲ ਇੰਨੇ ਬਰਸੇ ਕਿ ਪੁੱਛੋ ਨਾ, ਜਿਵੇਂ ਸਮੁੰਦਰ ਇੱਧਰ ਹੀ ਉਲਟ ਗਿਆ ਹੋਵੇ। ਦੋਵੇਂ ਪਤੀ-ਪਤਨੀ ਛਲਕਦੇ ਮਨ ਨਾਲ ਆਪਣੇ ਪਿੰਡ ਵੱਲ ਮੁੜੇ। ਬੱਦਲਾਂ ਦੇ ਪਾਣੀ ਨੂੰ ਛੂਹਣ ਸਾਰ ਧਰਤੀ ਤਾਂ ਜਿਵੇਂ ਮੂੰਹੋਂ ਗੱਲਾਂ ਕਰਨ ਲੱਗ ਪਈ ਹੋਵੇ। ਪਤਨੀ ਦੀ ਗੋਦ ਵਿੱਚ ਨਿੱਕਾ ਜਿਹਾ ਬਾਲ ਗੋਪਾਲ, ਬੱਦਲਾਂ ਵਿੱਚ ਮਿੱਠਾ ਪਾਣੀ, ਮਾਂ ਦੀ ਛਾਤੀ ਵਿੱਚ ਮਿੱਠਾ ਦੁੱਧ। ਧਰਤੀ ਨੂੰ ਠੋਕਰਾਂ ਮਾਰਦੀ, ਪੱਲੇ ਨੂੰ ਹੁਲਾਰਦੀ ਔਰਤ ਮਸਤਾਨੀ ਚਾਲ ਚੱਲ ਰਹੀ ਸੀ। ਆਪਣੇ ਖੂਹ ਦੀ ਵਾੜ ਕੋਲੋਂ ਲੰਘਦਿਆਂ ਊਂਘਦਾ ਬੱਚਾ ਮਾਂ ਦੀ ਗੋਦ ਵਿੱਚ ਰੋਇਆ ਤਾਂ ਬਾਪ ਦੀਆਂ ਅੱਖਾਂ ਵਿੱਚ ਹੰਝੂ ਆਏ। ਭਰੇ ਗਲੇ ਨਾਲ ਬੋਲਿਆ, "ਤੇਰਾ ਦਿਲ ਮੈਥੋਂ ਮਜ਼ਬੂਤ ਹੈ, ਮੈਂ ਬੜਾ ਡਰਪੋਕ ਆਂ। ਦੋਵਾਂ ਦੇ ਪਿੰਜਰ ਹੁਣ ਤੱਕ ਤਾਂ ਸੁੱਕ ਗਏ ਹੋਣੇ ਐ। ਮੈਂ ਇੱਥੇ ਰੁਕਦਾਂ, ਤੂੰ ਪਹਿਲਾਂ ਜਾ ਕੇ ਪਿੰਜਰ ਬਾਹਰ ਸੁੱਟ ਆ। ਮੈਥੋਂ ਸੁੱਟੇ ਨਹੀਂ ਜਾਣੇ। ਇੰਨਾ ਕੁ ਰਹਿਮ ਕਰ, ਤੇਰਾ ਅਹਿਸਾਨ ਮੈਂ ਸਾਰੀ ਉਮਰ ਨਹੀਂ ਭੁੱਲੂੰਗਾ।" "ਇਸ ਵਿੱਚ ਰਹਿਮ ਤੇ ਅਹਿਸਾਨ ਦੀ ਕੀ ਗੱਲ ਐ?" ਪਤੀਵਰਤਾ ਔਰਤ ਨਿਮਰਤਾ ਨਾਲ ਬੋਲੀ, "ਪਤੀ ਦਾ ਆਖਾ ਮੰਨਣਾ ਮੇਰਾ ਕਰਮ ਐ। ਵੈਸੇ ਵੀ ਕੂੜਾ ਕਚਰਾ ਤਾਂ ਸਾਫ਼ ਕਰਨਾ ਮੇਰੀ ਮੈਨੂੰ ਹੀ ਪਊਗਾ ਨਾ। ਹਿੰਮਤ ਵਾਲੀ ਗੱਲ ਐ ਇਹ। ਤੂੰ ਕਨ੍ਹਈਆ ਨੂੰ ਥੋੜ੍ਹੀ ਦੇਰ ਚੁੱਕ, ਮੈਂ ਹੁਣੇ ਸਫਾਈ ਕਰਕੇ ਆਉਂਦੀ ਹਾਂ।" ਬੱਦਲਾਂ ਵਿੱਚ ਛਿਪੇ ਸੂਰਜ ਦੀ ਧੁੱਪ ਲੁਕਣ-ਮੀਟੀ ਖੇਡ ਰਹੀ ਸੀ। ਕਦੇ-ਕਦੇ ਬਿਜਲੀ ਕੜਕਦੀ। ਅਲਸਾਈ ਹਵਾ ਠੰਡੀ-ਠੰਡੀ ਵਗ ਰਹੀ ਸੀ। ਕਿੱਕਰ ਦੇ ਰੁੱਖ ਹੇਠਾਂ ਛਤਰੀ ਤਾਣੀ ਮੋਰ ਨੱਚ ਰਿਹਾ ਸੀ। ਪਤਨੀ ਤੇਜ਼ ਕਦਮੀਂ, ਕਿਸਾਨ ਧੀਮੇ ਕਦਮੀਂ ਝੌਂਪੜੀ ਦੇ ਬੂਹੇ ਨੇੜੇ ਪਹੁੰਚੇ। ਉਹਨਾਂ ਨੇ ਅੰਦਰੋਂ ਕੁਝ ਆਵਾਜ਼ਾਂ ਸੁਣੀਆਂ। ਇੱਕ ਵਾਰ ਤਾਂ ਕੰਨਾਂ ਉੱਪਰ ਇਤਬਾਰ ਨਾ ਆਇਆ। ਬਾਹਰਲਾ ਕੁੰਡਾ ਉਵੇਂ ਦਾ ਉਵੇਂ ਬੰਦ ਸੀ। ਅੱਖਾਂ ਉੱਪਰ ਬੇਇਤਬਾਰੀ ਵੀ ਹੈਂ, ਵੀ ਕੀ ਅੰਦਰ ਭੂਤ ਪ੍ਰੇਤ ਤਾਂ ਨਹੀਂ? ਕੀ ਲੀਲਾ ਹੋ ਰਹੀ ਹੈ ਅੰਦਰ? ਕੱਚੀ ਕੰਧ ਨਾਲ ਕੰਨ ਲਾ ਕੇ ਮਾਂ ਸੁਣਨ ਲੱਗੀ। ਇਹ ਤਾਂ ਅੰਦਰੋਂ ਕਿਸੇ ਬੱਚੇ ਦੀ ਆਵਾਜ਼ ਸੀ। ਮਾਂ ਤੇ ਬਾਪੂ ਕਿਉਂ ਨਹੀਂ ਆਏ ਭੈਣੇ? ਸ਼ਾਮ ਹੋਈ ਨਹੀਂ ਅਜੇ? ਲਾਡ ਲਡਾਉਂਦਿਆਂ ਬੱਚੀ ਬੋਲੀ, ਮੇਰੇ ਲਾਡਲੇ ਵੀਰ, ਅਜੇ ਸ਼ਾਮ ਕਿੱਥੇ ਹੋਈ ਐ? ਸ਼ਾਮ ਹੁੰਦੀ ਤਾਂ ਮਾਂ ਬਾਪੂ ਨਾ ਆ ਜਾਂਦੇ ਭਲਾ? ਤੂੰ ਥੋੜ੍ਹਾ ਕੁ ਸਬਰ ਕਰ, ਆਪਣੇ ਵਾਸਤੇ ਛਣਕਣੇ ਲਿਆਉਣਗੇ। ਬੱਚੇ ਨੇ ਹੱਠ ਕੀਤਾ, ਦੋਵੇਂ ਛਣਕਣੇ ਮੈਂ ਲਊਂਗਾ। ਹਾਂ ਹਾਂ, ਦੋਵੇਂ ਤੇਰੇ। ਤੇਰੇ ਨਾਲੋਂ ਛਣਕਣੇ ਕੋਈ ਚੰਗੇ ਨੇ? ਭੁੱਖ ਲੱਗੇ ਮੈਨੂੰ ਦੱਸ ਦੇਈਂ, ਪਿਆਸ ਲੱਗੇ ਦੱਸ ਦੇਈਂ। ਛਿੱਕੂ ਵਿੱਚ ਰੋਟੀਆਂ ਤੇ ਗੁੜ ਪਿਆ, ਕਸੋਰੇ ਵਿੱਚ ਪਾਣੀ ਪਿਆ। ਮਾਂ ਦੇ ਕੰਨਾਂ ਵਿੱਚ ਜਿਵੇਂ ਉਬਲਦਾ ਤੇਲ ਪੈ ਗਿਆ ਹੋਵੇ। ਉਸ ਦੇ ਨੇੜੇ ਗੁੰਮ-ਸੁੰਮ ਖਲੋਤਾ ਬਾਪ ਬੋਲਾਂ ਤੋਂ ਸੱਖਣਾ। ਖੁਸ਼ੀ ਵੱਧ ਹੋਈ, ਦੁੱਖ ਵੱਧ ਹੋਇਆ ਕਿ ਹੈਰਾਨੀ ਵੱਧ ਹੋਈ, ਕੋਈ ਪਤਾ ਨਹੀਂ। ਉਤਾਵਲੀ ਹੋ ਕੇ ਮਾਂ ਨੇ ਕੁੰਡਾ ਖੋਲ੍ਹਿਆ। ਖੜਕਾ ਸੁਣ ਕੇ ਦੋਵੇਂ ਭੈਣ ਭਾਈ ਖੁਸ਼ੀ ਵਿੱਚ ਤਾੜੀਆਂ ਵਜਾਉਂਦੇ ਨੱਸਣ ਲੱਗੇ। ਸ਼ਾਮ ਹੋ ਗਈ, ਸ਼ਾਮ ਹੋ ਗਈ, ਮਾਂ ਬਾਪੂ ਆ ਗਏ, ਛਣਕਣੇ ਲੈ ਕੇ ਆ ਗਏ। ਛਣਕਣਿਆਂ ਦੀ ਥਾਂ ਮਾਂ ਵੱਲੋਂ ਦੋ ਦੋ ਥੱਪੜ ਇਨਾਮ ਵਿੱਚ ਮਿਲੇ। ਗੁੱਸੇ ਵਿੱਚ ਦੰਦ ਪੀਂਹਦੀ ਕਹਿੰਦੀ, ਦੁਸ਼ਟੋ, ਹਰਾਮਜ਼ਾਦਿਓ, ਤੁਸੀਂ ਜਿਉਂਦੇ ਹੋ ਅਜੇ ਤੱਕ, ਮਰੇ ਨਹੀਂ? ਤੁਹਾਥੋਂ ਸ਼ੈਤਾਨਾਂ ਤੋਂ ਤਾਂ ਮੌਤ ਵੀ ਬਿਦਕਦੀ ਹੋਣੀ ਹੈ। ਮਾਂ ਦਾ ਇੰਨਾ ਕਹਿਣਾ ਸੀ ਕਿ ਚੱਕਰ ਖਾ ਕੇ ਦੋਵੇਂ ਜ਼ਮੀਨ 'ਤੇ ਡਿੱਗ ਪਏ। ਮਾਂ ਦਾ ਵਿਕਰਾਲ ਰੂਪ ਦੇਖ ਕੇ ਮੌਤ ਨੇ ਉਹਨਾਂ ਨੂੰ ਛਾਤੀ ਨਾਲ ਲਾ ਲਿਆ। ਬਾਪ ਨੇ ਪਾਗਲਾਂ ਵਾਂਗ ਉਹਨਾਂ ਨੂੰ ਬੜਾ ਝੰਜੋੜਿਆ, ਪਰ ਅੱਖਾਂ ਨਾ ਖੁੱਲ੍ਹੀਆਂ। ਇਉਂ ਲੱਗਦਾ ਸੀ ਬੰਦ ਅੱਖਾਂ ਨਾਲ ਉਹ ਪੂਰਾ ਬ੍ਰਹਿਮੰਡ ਦੇਖ ਰਹੇ ਹੋਣ। ਕੁਦਰਤ ਨਾ ਕਿਸੇ ਦੇ ਸੱਟ ਮਾਰੇ, ਨਾ ਜ਼ਖਮੀ ਕਰੇ। ਉਹ ਤਾਂ ਆਪਣੀ ਮੌਤ ਮਸਤੀ ਵਿੱਚ ਸ਼ੁਗਲ ਮੇਲੇ ਕਰਦੀ ਰਹਿੰਦੀ ਹੈ। ਮੌਜ ਹੋਵੇ ਤਾਂ ਬਰਸੇ, ਬਰਸਣ ਨੂੰ ਦਿਲ ਕਰੇ ਨਾ ਕਰੇ ਤਾਂ ਕਾਲ ਪੈ ਜੇ। ਉਸ ਦਿਨ ਉਹ ਆਪਣੀ ਮੌਜ ਵਿੱਚ ਛਮ-ਛਮ ਬਰਸੀ। ਬੱਦਲ ਗੱਜਣ ਅਤੇ ਲਿਸ਼ਕਣ ਵਿੱਚ ਪੂਰੇ ਮਗਨ। ਧਰਤੀ ਵਿੱਚੋਂ ਪਹਿਲੀ ਬਾਰਿਸ਼ ਦੀ ਖੁਸ਼ਬੂ ਛਿੱਕੋ ਵੱਲ ਕੀੜੀਆਂ ਜਾ ਰਹੀਆਂ ਸੀ। ਮਟਕੀ ਦਾ ਪਾਣੀ ਮਟਕੀ ਵਿੱਚੋਂ ਖਤਮ ਹੋ ਗਿਆ। ਪਈਆਂ ਪਈਆਂ ਮਟਕੀਆਂ ਆਪਣਾ ਪਾਣੀ ਆਪੇ ਪੀਣ ਲੱਗ ਪੈਣ, ਫਿਰ ਪਿਆਸੇ ਮੂੰਹਾਂ ਦਾ ਕੀ ਹਾਲ ਹੋਏ? ਜੁਗਾਂ ਜੁਗਾਂਤਰਾਂ ਤੋਂ ਇਸ ਮਾਮੂਲੀ ਜਿਹੇ ਸਵਾਲ ਦਾ ਉੱਤਰ ਨਹੀਂ ਮਿਲਿਆ, ਕਿਉਂਕਿ ਸਮੁੰਦਰਾਂ ਦੇ ਹੇਠ ਹੋਂਠ ਸਿਉਂਤੇ ਹੋਏ ਨੇ, ਬੱਦਲਾਂ ਦੇ ਗਲੇ ਰੁੰਨੇ ਹੋਏ ਨੇ। ਕਹਾਣੀ ਆਸ ਖਤਮ ਹੁੰਦੀ ਹੈ, ਇੱਕ ਰਾਜਸਥਾਨੀ ਲੋਕ ਕਥਾ। ਇਸ ਕਹਾਣੀ ਵਿੱਚ ਤੁਹਾਨੂੰ ਸਭ ਤੋਂ ਚੰਗਾ ਪਾਰਟ ਕਿਹੜਾ ਲੱਗਿਆ, ਕਮੈਂਟ ਬਾਕਸ 'ਚ ਦੱਸਣਾ। ਇਹੋ ਜਿਹੀਆਂ ਹੋਰ ਕਹਾਣੀਆਂ ਸੁਣਨ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਕਮੈਂਟ ਵੀ ਕਰ ਸਕਦੇ ਹੋ। ਅਗਲੀ ਕਹਾਣੀ ਨਾਲ ਫੇਰ ਮਿਲਦੇ ਹਾਂ, ਤਦ ਤੱਕ ਲਈ ਰੱਬ ਰਾਖਾ।